ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਹੜੀ ਆਪਣੀ ਪਹਿਲਾਂ ਵੀਡੀਓ ਪਾਈ ਸੀ, ਤੁਸੀਂ ਉਹਨੂੰ ਬਹੁਤ ਪਿਆਰ ਦਿੱਤਾ। ਤੇ ਦੇਖੋ, ਵਿਆਹਾਂ ਦੇ ਸੀਜ਼ਨ ਚੱਲ ਰਹੇ ਨੇ, ਹਨਾ? ਆਪਾਂ ਸਾਰੇ ਜਣੇ ਵਿਆਹਾਂ ਵਾਸਤੇ ਨਵੀਆਂ ਜਿਵੇਂ ਕਿ ਸੂਟ ਲੈ ਕੇ ਆਉਂਦੀਆਂ ਨੇ ਮੇਰੀਆਂ ਭੈਣਾਂ, ਹਨਾ, ਵਧੀਆ ਤੋਂ ਵਧੀਆ ਸੂਟ ਲੈ ਕੇ ਆਉਂਦੀਆਂ ਨੇ। ਵੀ ਆਪਾਂ ਨੂੰ ਸਭ ਤੋਂ ਮੇਨ ਚੀਜ਼ ਹੁੰਦੀ ਹੈ ਵੀ ਹਨਾ, ਸੂਟ ਦੀ ਜਿਹੜੀ ਲਾਈਨਿੰਗ ਹੁੰਦੀ ਹੈ, ਉਹ ਵੀ ਕਿਉਂ ਇਕੱਠੀ ਹੋ ਜਾਂਦੀ ਹੈਗੀ, ਸੂਟ ਸਾਰਾ ਖਰਾਬ ਹੋ ਜਾਂਦਾ। ਤੇ ਜਿਹੜੇ ਮੇਰੇ ਵੀਰ ਨੇ, ਉਹ ਪੱਗਾਂ ਲੈ ਕੇ ਆਉਂਦੇ ਨੇ। ਕਈ ਸੂਟ ਆਪਾਂ ਨੂੰ ਇਦਾਂ ਹੁੰਦਾ ਨਾ ਵੀ ਜਦੋਂ ਆਪਾਂ ਥੋੜਾ ਜਿਹਾ ਧੋਣੇ ਆ, ਉਹਦੇ ਵਿੱਚੋਂ ਕਲਰ ਨਿਕਲ ਜਾਂਦਾ ਹੈ ਨੇਗੇ। ਜ਼ਿਆਦਾਤਰ ਇਹ ਆਪਣੇ ਕਾਟਨ ਦੇ ਸੂਟਾਂ ਨਾਲ ਹੁੰਦਾ, ਪਰ ਕਾਟਨ ਦੇ ਸੂਟ ਤਾਂ ਹੁਣ ਚਲੋ ਨਹੀਂ ਹੈਗੇ। ਹੁਣ ਆਪਾਂ ਜਿਹੜੀ ਲਾਈਨਿੰਗ ਲਗਾਉਣੀ ਆ ਜਾਂ ਮੇਰੇ ਵੀਰਾਂ ਨੇ ਹਨਾ ਪੱਗਾਂ ਲੈਣੀਆਂ ਨੇਗੀਆਂ, ਉਹਨਾਂ ਦੇ ਜਿਹੜੇ ਕਲਰ ਨੇ, ਜਦੋਂ ਇੱਕ ਦੋ ਧੋਆਂ ਆਪਾਂ ਪਾ ਲੈਂਦੇ ਆ ਨਾ, ਫੇਟ ਜਿਹੇ ਹੋ ਜਾਂਦੇ ਨੇ। ਇਹ ਅੱਜ ਹਨਾ ਹਸਬੈਂਡ ਜੀ ਦੀ ਨਵੀਂ ਪੱਗ ਲੈ ਕੇ ਆਏ ਸੀ ਤੇ ਮੈਂ ਹੁਣ ਇਹਦੇ ਨਾਲ ਉਹੀ ਕੰਮ ਕਰਨ ਲੱਗੀ ਸੀ ਤੇ ਮੈਂ ਸੋਚਿਆ ਮੈਂ ਆਪਣੀਆਂ ਭੈਣਾਂ ਨੂੰ ਵੀ ਕਿਉਂ ਨਾ ਦੱਸਾਂ, ਹਨਾ। ਦੇਖੋ, ਇਹ ਬਿਲਕੁਲ ਨਵੀਂ ਪੱਗ ਹੈਗੀ। ਹਜੇ ਇਹਦੇ ਨਾਲ ਜਿਹੜਾ ਮੈਂ ਕੰਮ ਕਰਨ ਲੱਗੀ ਆ ਕਿ ਇਹਦਾ ਰੰਗ ਨਾ ਫਿੱਕੇ ਨਾ, ਲੰਬੇ ਸਮੇਂ ਤੱਕ ਕਲਰ ਚੱਲੇ। ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ੍ਹ ਕਲਰ ਬਹੁਤ ਜਲਦੀ ਸੁੱਟਦੇ ਆ, ਹਨਾ। ਉਹਦੇ ਵਾਸਤੇ ਆਪਾਂ ਇੱਕ ਛੋਟੀ ਜਿਹੀ ਚੀਜ਼ ਤੁਹਾਨੂੰ ਦੱਸਦੇ ਆ। ਆਪਾਂ ਕੀ ਲੈਣਾ ਹੈ? ਆਪਾਂ ਨੇ ਲੈਣਾ ਹੈ ਨਮਕ। ਇਹ ਬਿਲਕੁਲ ਨਮਕ ਜਿਹੜਾ ਆਪਣਾ ਘਰੇ ਆਪਾਂ ਯੂਜ਼ ਕਰਦੇ ਆ ਨਾ, ਉਹੀ ਨਮਕ ਹੈਗਾ। ਤੁਹਾਡੇ ਕਿਸੇ ਵੀ ਕੱਪੜੇ ਦਾ ਰੰਗ ਨਿਕਲਦਾ ਹੋਵੇ, ਤੁਹਾਨੂੰ ਲੱਗਦਾ ਵੀ ਹਨਾ ਇਹਦਾ ਰੰਗ ਫੇਟ ਨਾ ਹੋ ਜੇ, ਤਾਂ ਆਪਾਂ ਇਹਨੂੰ ਕਿਵੇਂ ਯੂਜ਼ ਕਰਨਾ ਉਹ ਮੈਂ ਤੁਹਾਨੂੰ ਦੱਸਦੀ ਆਂਗੀ। ਸਭ ਤੋਂ ਪਹਿਲਾਂ ਆਪਾਂ ਨੇ ਪੱਗ ਹੈ ਜਿਹੜੀ ਉਹ ਲੈ ਲੈਣੀ ਹੈ, ਇਦਾਂ ਹੀ ਸਿੰਪਲ ਸੁੱਕੀ ਪੱਗ ਹੈਗੀ। ਤੇ ਆਪਾਂ ਨੇ ਇੱਕ ਚਮਚ ਲੈ ਲੈਣਾ ਨਮਕ ਦਾ। ਨਮਕ ਤੁਹਾਡੇ ਕੋਲ ਕੋਈ ਟਾਟਾ ਦਾ ਹੋਵੇ, ਸੇਂਧਾ ਦਾ ਹੋਵੇ, ਕੋਈ ਵੀ ਹੋਵੇ ਨਾ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਲਾਂਗੇ ਬਾਲਟੀ ਦੇ ਵਿੱਚ, ਕਿਸੇ ਟੱਬ ਦੇ ਵਿੱਚ, ਕਿਤੇ ਵੀ ਪਾ ਲਓ। ਜੇ ਤੁਸੀਂ ਨੇ ਹਨਾ ਅਲੱਗ ਦੋ ਦੋ ਪੱਗਾਂ ਭਿਉਣੀਆਂ ਨੇ ਤਾਂ ਅਲੱਗ-ਅਲੱਗ ਭਿਓਇਓ, ਕਿਉਂਕਿ ਰੰਗਾਂ ਦਾ ਪਹਿਲੀ ਵਾਰੀ ਆਪਾਂ ਹਨਾ, ਜਿੱਦਾਂ ਕਿ ਪਿੰਕ ਪੱਗ ਹੈਗੀ ਹਨਾ ਇਹ, ਇਹਨੂੰ ਆਪਾਂ ਅਲੱਗ ਭਿਓਵਾਂਗੇ, ਹੋਰ ਕਲਰ ਦੀਆਂ ਪੱਗਾਂ ਨੇ ਉਹਨਾਂ ਨੂੰ ਅਲੱਗ-ਅਲੱਗ ਭਾਂਡਿਆਂ 'ਚ। ਆਪਾਂ ਨੇ ਪਾਣੀ ਪਾ ਲਿਆ ਜਿੰਨਾ ਕੁ ਆਪਾਂ ਨੇ ਪਾਉਣਾ, ਜਿਹਦੇ ਵਿੱਚ ਆਪਣੀ ਪੱਗ ਵਗੈਰਾ ਹਨਾ ਡਿੱਪ ਹੋ ਜੇ। ਹੁਣ ਆਪਾਂ ਇੱਕ ਚਮਚ ਦੇ ਕਰੀਬ ਇਹਦੇ 'ਚ ਪਾਵਾਂਗੇ ਨਮਕ। ਨਮਕ ਕੀ ਕਰਦਾ ਹੈ ਨਾ, ਤੁਸੀਂ ਇਹਨੂੰ ਕਰਕੇ ਦੇਖੋ ਯੂਜ਼, ਤੁਹਾਨੂੰ ਫੇਰ ਪਤਾ ਚੱਲੂਗਾ ਹਨਾ। ਕਈ ਭੈਣ ਭਰਾ ਕਹਿਣਗੇ ਵੀ ਹਨਾ ਉਹੀ ਕਰੀ ਜਾਂਦੇ ਨੇ, ਇਹਦੇ ਨਾਲ ਕੁਝ ਨਹੀਂ ਹੁੰਦਾ। ਅੱਗੇ ਨਾ ਪੁਰਾਣੇ ਸਮੇਂ ਦੇ ਵਿੱਚ ਨਮਕ ਦੇ ਨਾਲ ਕੱਪੜੇ ਧੋਤੇ ਜਾਂਦੇ ਹੁੰਦੇ ਸੀਗੇ। ਇਹਦਾ ਨਾ ਮਸ਼ੀਨ ਦੇ ਵਿੱਚ ਆਪਾਂ ਡਰਾਈ ਕਲੀਨ ਕਰਦੇ ਆ ਜਦੋਂ, ਉਦੋਂ ਵੀ ਯੂਜ਼ ਹੁੰਦਾ ਹੈਗਾ ਨਾ। ਉਹ ਮੈਂ ਤੁਹਾਨੂੰ ਇੱਕ ਅੱਧੇ ਦਿਨ ਦੇ ਵਿੱਚ ਵੀਡੀਓ ਅਪਲੋਡ ਕਰੂੰਗੀ। ਹੁਣ ਆਪਾਂ ਨੂੰ ਚੰਗੇ ਤਰੀਕੇ ਦੇ ਨਾਲ ਨਮਕ ਹੈ ਜਿਹੜਾ ਘੋਲ ਦੇਣਾ, ਕੋਈ ਵੀ ਉਹਦੇ ਵਿੱਚ ਹਨਾ ਗੱਠ ਨਹੀਂ ਰਹਿਣੀ ਚਾਹੀਦੀ, ਚੰਗੇ ਤਰੀਕੇ ਦੇ ਨਾਲ ਘੋਲ ਦੇਣਾ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਣੀ ਪੱਗ ਆ, ਇਹਨੂੰ ਭਿਉਂ ਦਾਂਗੇ ਇਸ ਤਰੀਕੇ ਦੇ ਨਾਲ। ਤੁਸੀਂ ਦੇਖਿਓ ਹਨਾ, ਜਿਹੜਾ ਆਪਣਾ ਕਲਰ ਨਿਕਲਣ ਲੱਗ ਜਾਂਦਾ ਨਾ, ਜਿਹੜੀ ਪਿਓਰ ਦੀਆਂ ਪੱਗਾਂ ਆਪਾਂ ਕਹਿ ਕੇ ਦਿੰਦੇ ਨੇ 70-70, 80-80 ਰੁਪਏ ਮੀਟਰ ਨਾ, ਉਹਨਾਂ ਦੇ ਵਿੱਚੋਂ ਵੀ ਕਲਰ ਨਿਕਲ ਜਾਂਦਾ ਹੈ। ਪਰ ਜਦੋਂ ਆਪਾਂ ਨੇ ਨਮਕ ਪਾਤਾ, ਦੇਖੋ ਪਾਣੀ ਤੁਹਾਨੂੰ ਦਿਖ ਰਿਹਾ ਹੋਣਾ। ਤੁਸੀਂ ਵੈਸੇ ਪਾ ਕੇ ਦੇਖੋ, ਫਿਰ ਵੀ ਥੋੜਾ ਥੋੜਾ ਲਾਈਟ ਲਾਈਟ ਜਿਹਾ ਕਲਰ ਨਿਕਲਦਾ ਹੁੰਦਾ ਹਰੇਕ ਕੱਪੜੇ ਚੋਂ, ਪਰ ਇਹਦੇ ਵਿੱਚੋਂ ਹਨਾ ਨਹੀਂ ਨਿਕਲੂਗਾ। ਦੇਖੋ, ਬਿਲਕੁਲ ਸਾਫ਼ ਪਾਣੀ ਆ। ਹੁਣ ਆਪਾਂ ਇਹਨੂੰ 15-20 ਮਿੰਟ ਭਿਉਂ ਕੇ ਰੱਖ ਦਾਂਗੇ।
ਨਾਲੇ ਜਿਹੜਾ ਇਹਦੇ ਵਿੱਚ ਹਨਾ ਮਾਵਾ ਹੁੰਦਾ, ਆਪਾਂ ਕਹਿੰਦੇ ਵੀ ਆਕੜ ਜਿਹਾ ਜਾਂਦੀ ਹੈ, ਉਹ ਵੀ ਬਿਲਕੁਲ ਨਹੀਂ ਰਹੂਗੀ। ਦੇਖਿਓ ਕਿੰਨੀ ਸੋਹਣੀ ਪੱਗ ਬਣੂਗੀ ਜੀ। ਹੁਣ ਦੇਖੋ, ਆਪਣੀ ਪੱਗ ਭਿਉਂ ਕੇ ਉਹਦੇ ਵਿੱਚ ਰੱਖ ਦਿੱਤੀ ਹੈਗੀ। ਇਸ ਤਰੀਕੇ ਨਾਲ ਤੁਸੀਂ ਆਪਣੇ ਹਨਾ ਜਿਹੜੇ ਆਪਣੀ ਲਾਈਨਿੰਗ ਲਗਾਉਣੀ ਹੈ ਸੂਟ ਦੇ ਨੀਚੇ, ਉਹਨੂੰ ਹਮੇਸ਼ਾ ਇਸੇ ਤਰੀਕੇ ਦੇ ਨਾਲ ਤੁਸੀਂ ਹਨਾ ਨਮਕ ਵਾਲੇ ਪਾਣੀ ਦੇ ਵਿੱਚ ਭਿਉਂ ਕੇ ਰੱਖ ਕੇ ਫਿਰ ਸੂਟ ਤੇ ਲਾਈਨਿੰਗ ਲਗਵਾਇਓ। ਫਿਰ ਤੁਸੀਂ ਚਾਹੇ ਉਹਨੂੰ ਘਰੇ ਵੀ ਵਾਸ਼ ਕਰੀ ਜਾਇਓ, ਤੁਹਾਡਾ ਸੂਟ ਨਾ ਉੱਚਾ ਨਹੀਂ ਹੋਊਗਾ, ਇਕੱਠਾ ਨਹੀਂ ਹੋਊਗਾ। ਕਿਤੇ ਇਹ ਵੀ ਨਾ ਕਰਿਓ ਹਨਾ, ਮੈਂ ਆਪਣੀ ਭਰਜਾਈ ਨੂੰ ਦੱਸਤਾ ਵੀ ਮੈਂ ਦੇਖੋ ਅੱਜ ਤੱਕ ਕਦੇ ਵੀ ਆਪਦਾ ਸੂਟ ਡਾਇਰੈਕਟਲੀ ਨਹੀਂ ਕਰਾਇਆ, ਚਾਹੇ ਉਹ 5000 ਦਾ, ਚਾਹੇ ਉਹ 10,000 ਦਾ ਨਾ। ਤੇ ਇਸ ਤਰੀਕੇ ਨਾਲ ਮੈਂ ਆਪਣੀ ਭਰਜਾਈ ਨੂੰ ਵੀ ਦੱਸਤਾ ਹਨਾ ਵੀ ਤੂੰ ਆਪਣੇ ਘਰੇ ਸੂਟ ਧੋ ਲਿਆ ਕਰ ਇਸ ਤਰੀਕੇ ਨਾਲ। ਉਹਨੇ ਪਤਾ ਕੀ ਕੀਤਾ, ਮਸ਼ੀਨ ਦੇ ਵਿੱਚ ਪਾ ਕੇ ਮਸ਼ੀਨ ਨੂੰ ਹਨਾ ਪੂਰੀ ਚਲਾਤਾ, ਉਹ ਸੂਟ ਸਿੱਜ ਗਿਆ। ਮੈਂ ਤਾਂਹੀਓ ਕਹਿੰਦੀ ਨੇ ਵੀ ਥੋੜਾ ਜਿਹਾ ਧਿਆਨ ਨਾਲ ਸਾਰੀ ਗੱਲ ਨੂੰ ਪਹਿਲਾਂ ਕਲੀਅਰ ਸੁਣ ਲਿਆ ਕਰੋ ਨਾ। ਹੁਣ ਆਪਣੇ ਉਹ ਪੱਗ ਭਿਉਂ ਕੇ ਰੱਖਤੀ ਹੈਗੀ। ਜਿਹੜਾ ਸੂਟਾਂ ਦੀ ਡਾਇਰੈਕਟਲੀ ਨੇ ਉਹਦੀ ਵੀਡੀਓ ਮੈਂ ਤੁਹਾਨੂੰ ਅਲੱਗ ਤੋਂ ਪਾਉਂਗੀ, ਕਿਉਂਕਿ ਪ੍ਰੋਪਰ ਤੁਹਾਨੂੰ ਦੱਸੂੰਗੀ ਵੀ ਕਿਵੇਂ ਕਰ ਸਕਦੇ ਹੋ ਤੁਸੀਂ। ਪੈਟਰੋਲ ਵਗੈਰਾ ਬਿਲਕੁਲ ਵੀ ਨਹੀਂ ਪਾਉਣਾ ਉਹਨਾਂ 'ਚ, ਕਿਉਂਕਿ ਪੈਟਰੋਲ ਆਪਾਂ ਤੋਂ ਵੱਧ ਘੱਟ ਪੈ ਗਿਆ, ਸੂਟ ਉੱਥੋਂ ਖਰਾਬ ਹੋ ਜਾਊਗਾ। ਤੇ ਹੁਣ ਆਪਾਂ ਨੇ ਪੱਗ ਨੂੰ ਇਸ ਤਰੀਕੇ ਨਾਲ ਨਮਕ ਵਾਲੇ ਪਾਣੀ ਦੇ ਵਿੱਚ ਭਿਉਂ ਤਾਂ ਕੋਈ ਸ਼ੈਂਪੂ ਨਹੀਂ ਪਾਉਣਾ, ਕੋਈ ਸਰਫ ਨਹੀਂ ਪਾਉਣੀ, ਕੁਝ ਨਹੀਂ ਪਾਉਣਾ ਹੈਗਾ। ਹੁਣ ਆਪਾਂ ਉਹਨੂੰ 15-20 ਮਿੰਟ ਜਾਂ ਅੱਧਾ ਘੰਟਾ, ਘੰਟਾ ਤੁਸੀਂ ਭਿਉਂ ਕੇ ਇਦਾਂ ਹੀ ਰੱਖ ਲੈਣਾ। ਉਸ ਤੋਂ ਬਾਅਦ ਸਾਫ਼ ਪਾਣੀ ਦੇ ਵਿੱਚ ਉਹਨੂੰ ਚੰਗੇ ਤਰੀਕੇ ਨਾਲ ਕਝੱਲ ਕੇ ਫਿਰ ਤੁਸੀਂ ਉਹਨੂੰ ਮਤਲਬ ਕਿ ਝੜਕ ਕੇ ਹਨਾ ਸੁੱਕਣੀ ਪਾ ਦੇਣਾ। ਮਸ਼ੀਨ ਦੇ ਵਿੱਚ ਨਾ ਸੁਕਾਇਓ, ਕਿਉਂਕਿ ਮਸ਼ੀਨ ਦੇ ਵਿੱਚ ਸੁਕਾਓਗੇ ਤਾਂ ਫਿਰ ਉਹ ਇਕੱਠੀ ਜਿਹੀ ਕਰ ਦੂਗੀ ਉਹਨੂੰ। ਇਦਾਂ ਹੀ ਤੁਸੀਂ ਦੋ ਜਣੇ ਫੜ ਕੇ ਉਹਨੂੰ ਝਟਕ ਕੇ ਸੁਕਾਇਓ, ਤਾਂ ਦੇਖਿਓ ਫਿਰ ਮੇਰੇ ਵੀਰ ਹਨਾ ਵੀ ਪੱਗਾਂ ਇਸ ਤਰੀਕੇ ਨਾਲ ਕਰਕੇ ਵੀ ਕਿੱਦਾਂ ਤੁਹਾਡੀਆਂ ਪੱਗਾਂ ਬਣਦੀਆਂ ਨੇ ਤੇ ਉਹਦਾ ਕਲਰ ਫੇਡ ਹੁੰਦਾ ਜਾਂ ਨਹੀਂ ਹੁੰਦਾ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਦੇਖੋ, ਇਹ ਚੀਜ਼ਾਂ ਛੋਟੀ ਛੋਟੀਆਂ ਨੇ ਹਨਾ, ਜਿਵੇਂ ਕਿ ਮੈਂ ਪਹਿਲਾਂ ਮਿੱਠੇ ਸੋਡੇ ਵਾਲਾ ਕੰਬਲ ਨਾਲ ਦੱਸਿਆ ਸੀਗਾ ਨਾ, ਕਈ ਭੈਣਾਂ ਭਰਾ ਦੇ ਮੈਨੂੰ ਮਤਲਬ ਕਿ ਭੈਣਾਂ ਦੇ ਕਮੈਂਟ ਆਏ ਕਿ ਦੀਦੀ ਇਹਦੇ ਨਾਲ ਕੁਝ ਨਹੀਂ ਹੁੰਦਾ ਵੀ ਹਨਾ ਵੀ ਧੋਣਾ ਤਾਂ ਪਊਗਾ ਹੀ ਪਊਗਾ। ਦੇਖੋ, ਮੈਂ ਪਹਿਲਾਂ ਕਲੀਅਰ ਦੱਸਿਆ ਸੀਗਾ ਵੀ ਇਹ ਸਿਰਫ ਸਾਫ਼ ਹੋਊਗਾ। ਜਿਵੇਂ ਹੁਣ ਆਪਾਂ ਪੇਟੀਆਂ ਚੋਂ ਕੱਢਦੇ ਆ, ਸਮੈਲ ਆਉਂਦੀ ਹੈ ਬੈੱਡਾਂ ਚੋਂ, ਕਪਬੋਰਡਾਂ ਚੋਂ, ਕਿਤੇ ਵੀ ਨਾ ਆਪਾਂ ਤੋਂ ਐ ਚੀਜ਼ ਲੈ ਕੇ ਨਹੀਂ ਆਂਦੀ। ਤੁਹਾਡੇ ਸਵੈਟਰ, ਕੋਟ ਕੁਝ ਵੀ ਨੇ ਹਨਾ, ਉਹਨਾਂ ਨੂੰ ਜਦੋਂ ਤੁਸੀਂ ਕੱਢ ਕੇ ਇਦਾਂ ਲੈ ਪਾਉਣੇ ਹੋ, ਉਹਨਾਂ ਦੇ ਵਿੱਚ ਗੰਦੀ ਗੰਦੀ ਸਮੈਲ ਜਿਹੀ ਆਉਂਦੀ ਹੈ ਨਾ, ਧੋਣ ਨੂੰ ਵੀ ਮਨ ਨਹੀਂ ਕਰਦਾ, ਸਰਦੀਆਂ ਨੇ, ਸੁੱਕਦੇ ਵੀ ਨਹੀਂ ਹੈਗੇ, ਇਕੱਲੇ ਜਣੇ ਦੇ ਵੱਸ ਦੇ ਵਿੱਚ ਵੀ ਨਹੀਂ। ਤਾਂ ਤੁਸੀਂ ਇਸ ਚੀਜ਼ ਨੂੰ ਕਰਕੇ ਨਾ ਬਸ ਇੱਕ ਦਿਨ ਦੀ ਧੁੱਪ ਲਵਾ ਦਿਓ। ਜਿਹੜੇ ਮਿੱਠੇ ਸੋਡੇ ਵਾਲਾ ਮੈਂ ਉਹ ਦੱਸਿਆ, ਵੀਡੀਓ ਦਾ ਲਿੰਕ ਮੈਂ ਤੁਹਾਨੂੰ ਪਾ ਦੂੰਗੀ। ਤਾਂ ਦੇਖਿਓ ਕਿੰਨਾ ਸੋਹਣੇ ਤੁਹਾਡੇ ਹਨਾ ਕੱਪੜੇ ਹੋ ਜਾਣਗੇ। ਤੇ ਜਿਹੜਾ ਇਹ ਮੈਂ ਦੱਸਿਆ ਤੁਹਾਨੂੰ ਪੱਗ ਵਾਲਾ ਤੇ ਲਾਈਨਿੰਗ ਵਾਲਾ ਸੂਟਾਂ ਦੀ ਹਨਾ, ਇਸ ਚੀਜ਼ ਨੂੰ ਵੀ ਤੁਸੀਂ ਜ਼ਰੂਰ ਕਰਕੇ ਦੇਖਿਓ ਤੇ ਫਿਰ ਮੈਨੂੰ ਜ਼ਰੂਰ ਦੱਸਿਓ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਆਪਣੇ ਦੋ ਚੈਨਲ ਨੇ, ਤੁਹਾਨੂੰ ਪਤਾ ਹੈ, ਕਿਰਨ ਕੁਕਿੰਗ ਐਂਡ ਸਟਿਚਿੰਗ ਤੇ Maa ka pyarorvlogs, ਤੇ ਇੱਕ ਹੋਰ ਚੈਨਲ ਬਣਾਇਆ ਹੈ, ਉਹਦੇ ਵਿੱਚ ਅਸੀਂ ਮੋਟੀਵੇਸ਼ਨ ਅਤੇ ਨੌਲੇਜ ਦੀਆਂ ਵੀਡੀਓ ਪਾਉਣੀਆਂ। ਪਲੀਜ਼ ਸਾਰੇ ਚੈਨਲ ਸਬਸਕ੍ਰਾਈਬ ਕਰਨਾ। ਵੀ ਇਸ ਤਰੀਕੇ ਨਾਲ ਤੁਸੀਂ ਧੋਵੋਗੇ ਤੇ ਬਿਲਕੁਲ ਕਲਰ ਫੇਡ ਨਹੀਂ ਹੋਊਗਾ, ਕੋਈ ਉਹ ਨਹੀਂ ਹੋਊਗਾ। ਦੇਖੋ, ਇਹਨੂੰ ਇੱਕ ਸ਼ਰਤ ਹੈ ਬਸ ਵੀ ਵਾਸ਼ਿੰਗ ਮਸ਼ੀਨ ਦੇ ਵਿੱਚ ਨਾ ਤੁਸੀਂ ਹੈ ਨਾ ਸੁਕਾਇਓ। ਤੇ ਇਸ ਨੂੰ ਦੇਖੋ, ਆਪਾਂ ਨੇ ਕੱਢ ਕੇ ਇਸ ਤਰੀਕੇ ਦੇ ਨਾਲ ਹੀ ਸੁੱਕਣੀ ਪਾਤਾ ਸੀਗਾ। ਬਿਲਕੁਲ ਵੀ ਤੁਹਾਡਾ ਪੱਗ ਦਾ ਕਦੇ ਵੀ ਕਲਰ ਫਿੱਟੂਗਾ ਨਹੀਂ ਹੈਗਾ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਚਾਹੇ ਤੁਹਾਡੇ ਕੋਲ ਕੋਈ ਸੂਟ ਹੈ ਵੀ ਹਨਾ, ਤੁਹਾਨੂੰ ਹੁੰਦਾ ਵੀ ਇਹਦਾ ਕਲਰ ਨਾ ਨਿਕਲ ਜੇ, ਜਾਂ ਜਿੱਦਾਂ ਵੀਰਾਂ ਨੂੰ ਹੁੰਦਾ ਵੀ ਕਮੀਜ਼ਾਂ ਦੇ, ਪੈਂਟਾਂ ਦੇ ਹਨਾ ਵੀ ਕਲਰ ਨਿਕਲ ਜਾਂਦੇ ਆ। ਤੁਸੀਂ ਨਾ ਬਸ ਜਦੋਂ ਲੈ ਕੇ ਆਉਣੇ ਹੋ, ਉਹਨੂੰ ਧੋਣਾ ਹੈਗਾ। ਉਸ ਤੋਂ ਬਾਅਦ ਚਾਹੇ ਪਹਿਨ ਕੇ ਧੋਣੇ ਹੋ, ਚਾਹੇ ਆਦਤ ਹੁੰਦੀ ਹੈ ਨਾ ਵੀ ਆਪਾਂ ਨੂੰ ਪਹਿਲਾਂ ਥੋੜੀ ਜਿਹੀ ਇਹਦੀ ਜਿਹੜੇ ਮਾਵਾ ਜਾਂ ਉਹ ਨਿਕਲ ਜੇ, ਬਸ ਪਾਣੀ ਦੇ ਵਿੱਚ ਦੇਖੋ, ਪਾਣੀ ਗਰਮ ਨਹੀਂ ਪਾਉਣਾ, ਕੋਸਾ ਪਾਣੀ ਨਹੀਂ ਪਾਉਣਾ। ਕਈ ਵਾਰੀ ਹੁੰਦਾ ਵੀ ਆਪਾਂ ਥੋੜਾ ਜਿਹਾ ਕੋਸਾ ਪਾਣੀ ਪਾ ਦਈਏ, ਹਨਾ, ਕੋਸਾ ਪਾਣੀ ਨਹੀਂ ਪਾਉਣਾ ਹੈਗਾ। ਤੁਸੀਂ ਨਮਕ ਦੇ ਵਿੱਚ ਭਿਉਂ ਕੇ ਬਸ ਇਦਾਂ ਹੀ ਰੱਖ ਦਿਓ। ਉਸ ਤੋਂ ਬਾਅਦ ਉਹਨੂੰ ਕੱਢ ਕੇ ਇਦਾਂ ਹੀ ਸੁਕਾ ਲਿਓ। ਕਦੇ ਵੀ ਤੁਹਾਡੇ ਕਮੀਜ਼ ਦਾ, ਜੀਨ ਦੀ ਪੈਂਟ ਦਾ ਜਾਂ ਹਨਾ ਪੱਗਾਂ ਦਾ ਰੰਗ ਕਦੇ ਨਹੀਂ ਫਿੱਟੂਗਾ। ਤੇ ਦੇਖੋ ਕਿੰਨੀ ਸੋਹਣੀ ਆਪਣੀ ਇਹ ਪੱਗ ਬਣੀ ਆ। ਚਮਕ ਵੀ ਦੇਖੋ ਤੁਸੀਂ ਹਨਾ, ਕਿੰਨੀ ਚਮਕ ਆਈ ਹੈ, ਤੁਹਾਨੂੰ ਹਨਾ ਕੈਮਰੇ ਦੇ ਵਿੱਚ ਦਿਖ ਰਹੀ ਹੋਣੀ ਆ। ਨਹੀਂ, ਜਦੋਂ ਆਪਾਂ ਪੱਗ ਨੂੰ ਧੋ ਦਿੰਦੇ ਨਾ, ਪੱਗ ਡੱਲ ਜੀ ਹੋ ਜਾਂਦੀ ਹੈ। ਇਹ ਸਿਰਫ ਦੇਖੋ ਇੱਕ ਦੇਖਣ ਨੂੰ ਇਹ ਛੋਟੀ ਛੋਟੀਆਂ ਟ੍ਰਿਕਾਂ ਹੁੰਦੀਆਂ ਨੇ, ਪਰ ਇਹ ਨਮਕ ਦਾ ਜਿਹੜਾ ਕਮਾਲ ਹੈ ਨਾ, ਬਹੁਤ ਹੀ ਜ਼ਿਆਦਾ ਵਧੀਆ ਹੈਗਾ, ਕਿਉਂਕਿ ਪਹਿਲੇ ਸਮੇਂ ਦੇ ਵਿੱਚ ਨਮਕ ਨਾਲ ਕੱਪੜੇ ਵੀ ਧੋਤੇ ਜਾਂਦੇ ਹੁੰਦੇ ਸੀ। ਦੇਖੋ ਕਿੰਨੀ ਸੋਹਣੀ ਆ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਅਗਲੀ ਵੀਡੀਓ ਦੇ ਵਿੱਚ ਸਤਿ ਸ਼੍ਰੀ ਅਕਾਲ।